1675 ਈਸਵੀ ਹੈ। ਮੈਂ ਸੰਖੇਪ ਜਿਹੇ ਸ਼ਬਦ ਕਹਿ ਕੇ ਨਾਲ ਦੇ ਸਾਥੀ ਵੀਰਾਂ ਨੂੰ ਹਾਜ਼ਰ ਕਰ ਦੇਣਾ। 1675 ਈਸਵੀ ਨਵੰਬਰ ਦਾ ਮਹੀਨਾ, ਦਿੱਲੀ ਦੇ ਚਾਂਦਨੀ ਚੌਕ ਵਿੱਚ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋ ਗਈ। ਇੱਕੋ ਇੱਕ ਐਸੇ ਸ਼ਹੀਦ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸ਼ਹਾਦਤ ਦਿੱਲੀ ਦੇ ਚਾਂਦਨੀ ਚੌਕ ਵਿੱਚ ਹੋਈ ਤੇ ਸਤਿਗੁਰਾਂ ਦੇ ਸਰੀਰ ਦਾ ਸੰਸਕਾਰ ਜਿਹੜਾ ਉਹ ਦੋ ਥਾਵਾਂ ਤੇ ਹੋਇਆ। ਧੜ ਦਾ ਸੰਸਕਾਰ ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਦਰਸ਼ਨ ਕਰਦੇ ਆ, ਤਨ ਹੈ ਉਹ ਬਾਬਾ ਲੱਖੀ ਸ਼ਾਹ ਜੀ ਵਣਜਾਰਾ ਆਪਣੇ ਘਰ ਦੇ ਅੰਦਰ ਕਰਦਾ ਹੈ। ਨੌਵੇਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੀਸ ਬੜੇ ਸਤਿਕਾਰ ਦੇ ਨਾਲ ਲੈ ਕੇ ਭਾਈ ਜੈਤਾ ਜੀ, ਜਿਹੜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣੇ, ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਲੈ ਕਰ ਕੀਰਤਪੁਰ ਸਾਹਿਬ ਪਹੁੰਚੇ। ਮਨ ਅੰਦਰ ਖਿਆਲ ਸੀ, ਹੋ ਸਕਦਾ ਹੈ ਜਿਸ ਕੀਰਤਪੁਰ ਸਾਹਿਬ ਦੀ ਧਰਤੀ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਹੈ, ਜਿਸ ਅਸਥਾਨ ਤੇ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਰੀਰ ਦਾ ਅੰਤਮ ਸੰਸਕਾਰ ਹੋਇਆ ਹੈ, ਹੋ ਸਕਦਾ ਇਸ ਅਸਥਾਨ ਤੇ ਇਹ ਵੀ ਸੇਵਾ ਨਿਭਾਉਣੀ ਹੋਵੇ। ਪਰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਔਰ ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਰਾਏ ਮਹਾਰਾਜ ਸਾਰੀ ਸੰਗਤ ਨਾਲ ਮਿਲ ਕੇ ਕੀਰਤਪੁਰ ਸਾਹਿਬ ਤੋਂ, ਇਉਂ ਕਹਿ ਲਈਏ ਸੰਗਤਾਂ ਦਾ ਵਿਸ਼ਾਲ ਇਕੱਠ ਸਤਨਾਮ ਵਾਹਿਗੁਰੂ ਦਾ ਸਿਮਰਨ ਕਰਦਿਆਂ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵਿਖੇ ਪਹੁੰਚੇ। ਮਹਾਰਾਜ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ। ਹਰ ਦਿਲ ਦੇ ਅੰਦਰ ਐਸੀ ਦਰਦ ਸੀ ਜਿਸ ਦਰਦ ਦਾ ਸਦਕਾ ਅੱਖਾਂ ਵਿੱਚੋਂ ਹੰਝੂ ਡਿੱਗਦੇ ਨੇ। ਗੁਰਮੁਖ ਪਿਆਰਿਓ, ਕਲਗੀਧਰ ਪਾਤਸ਼ਾਹ ਮਹਾਰਾਜ ਸਮੇਂ ਨੂੰ ਸੰਭਾਲਦੇ। ਭਾਈ ਜੈਤਾ ਜੀ ਜਿਹੜੇ ਦਿੱਲੀ ਤੋਂ ਚੱਲ ਕੇ ਆਏ ਨੇ, ਸਮਾਂ ਆਉਣ ਤੇ ਉਹਨਾਂ ਨੂੰ ਪਿਆਰ ਤੇ ਸਤਿਕਾਰ ਦਿੰਦੇ ਨੇ। ਸਤਿਗੁਰੂ ਕਹਿੰਦੇ, ਰੰਗਰੇਟਾ ਗੁਰੂ ਕਾ ਬੇਟਾ, ਤੂੰ ਤਨ ਮਨ ਕੀਤਾ ਸਿੱਖੀ ਦੀ ਭੇਟਾ। ਗੁਰਮੁਖੋ, ਗੁਰੂ ਦਾ ਬੇਟਾ ਕਹਾਉਣਾ ਕਿਤੇ ਛੋਟੀ ਜਿਹੀ ਗੱਲ ਨਹੀਂ, ਪਰ ਗੁਰਦੇਵ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਇਹ ਵਰਦਾਨ, ਇਹ ਪਾਵਨ ਬਚਨ ਦਿੱਤੇ। ਮਹਾਰਾਜ ਕਹਿਣ ਲੱਗੇ, ਭਾਈ ਜੈਤਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਉੱਤੇ ਜ਼ੁਲਮੀ ਤਲਵਾਰ ਦਾ ਵਾਰ ਹੋਇਆ, ਉਸ ਵੇਲੇ ਬੜਿਆਂ ਦੇ ਡੋਲੇ ਫਰਕੇ ਹੋਣਗੇ, ਰੋਹ ਵਿੱਚ ਆਏ ਹੋਣਗੇ ਗੁਰੂ ਨਾਨਕ ਨਾਮ ਲੇਵਾ ਸਿੱਖ।
ਭਾਈ ਜੈਤਾ ਜੀ ਇਹ ਗੱਲਾਂ ਸੁਣਦੇ ਨੇ, ਬਚਨ ਸੁਣਦੇ ਨੇ, ਪਰ ਨੀਵੀਂ ਪਾਈ ਅੱਖਾਂ ਵਿੱਚੋਂ ਛਮ ਛਮ ਹੰਝੂ ਵਹਾਉਂਦੇ ਨੇ। ਮੇਰੇ ਗੁਰਦੇਵ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਜੈਤਾ ਕੁਝ ਬੋਲਦੇ ਨਹੀਂ? ਸਤਿਗੁਰਾਂ ਦੇ ਸਵਾਲ ਦਾ ਜਵਾਬ, ਪ੍ਰਸ਼ਨ ਦਾ ਉੱਤਰ ਭਾਈ ਜੈਤਾ ਜੀ ਨੇ ਧੀਮੀ ਆਵਾਜ਼ ਵਿੱਚ, ਥਿੜਕੀ ਜ਼ੁਬਾਨ ਵਿੱਚ ਦੇ ਕੇ ਆਖਿਆ, ਬਾਦਸ਼ਾਹ ਸੱਚੇ ਸਤਿਗੁਰੂ, ਸਿੱਖ ਤਾਂ ਬੜੇ ਸਨ। ਵਿਦਵਾਨ ਜ਼ਿਕਰ ਕਰਦਾ 1400 ਘਰ ਸਿੱਖਾਂ ਦਾ ਸੀ ਉਸ ਵੇਲੇ ਦਿੱਲੀ ਦੇ ਅੰਦਰ, ਪਰ ਮਹਾਰਾਜ ਕੋਈ ਵੀ ਇਹੋ ਜਿਹਾ ਨਹੀਂ ਸੀ ਜਿਹੜਾ ਬਾਂਹ ਕੱਢ ਕੇ ਗੱਲ ਕਰਨ ਦੇ ਨਾਲ ਜੋਸ਼ ਨਾਲ ਕਹਿ ਸਕਦਾ ਹੋਵੇ, ਵਕਤ ਦੀ ਸਰਕਾਰ ਨੂੰ ਵੰਗਾਰ ਪਾ ਸਕਦਾ ਹੋਵੇ, ਤੇ ਪਛਾਣ ਤਾਂ ਕਿਸੇ ਦੀ ਹੈ ਹੀ ਨਹੀਂ ਸੀ। ਜਦੋਂ ਇਹ ਗੱਲ ਮੇਰੇ ਕਲਗੀਧਰ ਪਾਤਸ਼ਾਹ ਨੇ ਸੁਣੀ, ਗੰਭੀਰਤਾ ਦੇ ਅੰਦਰ ਮੇਰੇ ਗੁਰਦੇਵ ਕਲਗੀਧਰ ਪਾਤਸ਼ਾਹ ਮਹਾਰਾਜ ਸਿੱਖ ਸੰਗਤਾਂ ਨੂੰ ਸੰਬੋਧਿਤ ਹੋ ਕੇ ਕਹਿਣ ਲੱਗੇ, ਫਿਰ ਭਾਈ ਜੈਤਾ, ਦੁਨੀਆ ਦੇ ਅੰਦਰ ਜਿਹੜਾ ਕੋਈ ਸਿੱਖ ਹੋਵੇ ਤੇ ਆਪਣਾ ਆਪ ਲੁਕਾ ਕੇ ਬੈਠਾ ਹੋਵੇ, ਇਹੋ ਜਿਹਾ ਨਹੀਂ ਹੋਵੇਗਾ। ਮੈਂ ਸਿੱਖ ਦੀ ਰੂਪ ਰੇਖਾ ਇਹੋ ਜਿਹੀ ਤਿਆਰ ਕਰ ਦਿਆਂਗਾ, ਗੁਰੂ ਨਾਨਕ ਦੇ ਪੰਥ ਨੂੰ ਇਸ ਢੰਗ ਨਾਲ ਪ੍ਰਫੁੱਲਤ ਕਰ ਦਿਆਂਗਾ। ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਨਿਰਮਲ ਪੰਥ ਚਲਾਇਆ ਨਾ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਇਸ ਪੰਥ ਦੀ ਇਹੋ ਜਿਹੀ ਸ਼ਾਨ ਹੋਵੇਗੀ, ਸੰਸਾਰ ਦੇ ਲੋਕਾਂ ਦਾ ਵੱਡਾ ਇਕੱਠ ਹੋਵੇ, ਲੱਖਾਂ ਦੀ ਗਿਣਤੀ ਦੇ ਅੰਦਰ ਇੱਕੋ ਹੀ ਸਿੱਖ ਖਲੋਤਾ ਹੋਏਗਾ, ਦੁਨੀਆ ਦੇ ਲੋਕਾਂ ਅੰਦਰ ਉਹਦੀ ਵੱਖਰੀ ਪਹਿਚਾਣ ਹੋਵੇਗੀ। ਸਾਹਿਬ ਕਮਾਲ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਉਣ ਵਾਲੇ ਸਮੇਂ ਦੇ ਭਵਿੱਖਤ ਵਾਕਾਂ ਨੂੰ ਸਮੇਂ ਦੀ ਨਬਜ ਪਛਾਣ ਪਛਾਣ ਕੇ, ਪਕੜ ਕੇ ਪਛਾਣਨ ਵਾਲੇ ਸਤਿਗੁਰੂ ਆਉਣ ਵਾਲੇ ਸਮੇਂ ਦੀ ਗੱਲ ਜਿਸ ਕਦਰ ਕਰ ਰਹੇ ਨੇ, ਖਾਲਸੇ ਪੰਥ ਦੀ ਸਾਜਨਾ ਹੋਵੇਗੀ, ਮੇਰਾ ਸਿੱਖ ਕਿਹੋ ਜਿਹਾ ਹੋਏਗਾ, ਉਸ ਦਾ ਜੋਸ਼, ਉਸ ਦੀ ਦਿੱਖ, ਉਹਦੀ ਵਿਲੱਖਣਤਾ ਕੀ ਕੁਝ ਹੋਵੇਗੀ। ਕਲਗੀਧਰ ਪਾਤਸ਼ਾਹ ਮਹਾਰਾਜ ਜਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰ ਰਹੇ ਨੇ, ਉਸ ਵੇਲੇ ਦਾ ਨਕਸ਼ਾ ਆਪ ਸੰਗਤ ਦੀ ਸੇਵਾ ਅੰਦਰ ਢਾਡੀ ਜਥਾ ਗਾ ਕੇ ਹੈ।